ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਲਾਲ ਸਿੰਘ ਭੀਖੀ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕਰਦਾ ਹੈ, ਅੱਜ ਬੜੀ ਦੁਖਦਾਈ ਘਟਨਾ ਔਰ ਜੋ ਕਿ ਇੱਕ ਵੀਡੀਓ ਚੱਲ ਰਹੀ ਹੈ ਮੋਬਾਈਲ ਤੇ, ਪਿੰਡ ਪਿਪਰੀਆ ਮਾਜਰਾ, ਤਹਿਸੀਲ ਪੂਰਨਪੁਰ, ਜ਼ਿਲ੍ਹਾ ਪੀਲੀਭੀਤ, ਉਤਰ ਪ੍ਰਦੇਸ ਯੂਪੀ ਦੇ ਵਿੱਚ ਇੱਕ ਗ੍ਰੰਥੀ ਦੀ 13 ਸਾਲ ਦੀ ਲੜਕੀ ਸ਼ਾਮ ਨੂੰ ਰਹਿਰਾਸ ਸਾਹਿਬ ਦੇ ਟਾਈਮ ਗੁਰੂ ਘਰ ਦੇ ਗੇਟ ਵਿੱਚ ਖੜ੍ਹੀ ਆ ਤੇ ਚਾਰ ਗੁੰਡੇ ਆਉਂਦੇ ਨੇ, ਉਹਨੂੰ ਗੱਡੀ 'ਚ ਬਹਾ ਕੇ ਸਿੱਟ ਕੇ ਲੈ ਜਾਂਦੇ ਨੇ। ਉਸ ਬੱਚੀ ਦੇ ਨਾਲ, 13 ਸਾਲ ਦੀ ਬੱਚੀ ਦੇ ਨਾਲ ਬਲਾਤਕਾਰ ਕੀਤਾ ਜਾਂਦਾ ਹੈ। ਉਹਦੇ ਪਿਤਾ ਵੱਲੋਂ ਰੌਲਾ ਪਾਇਆ ਜਾਂਦਾ ਹੈ। ਗੁਰੂ ਘਰ ਦੀ ਕਮੇਟੀ ਆਉਂਦੀ ਆ, ਸੰਗਤਾਂ ਇਲਾਕੇ ਦੀਆਂ ਇਕੱਠੀਆਂ ਹੁੰਦੀਆਂ, ਥਾਣੇ ਜਾਂਦੇ ਨੇ, ਐਸਐਸਪੀ ਨੂੰ, ਡੀਐਸਪੀ ਨੂੰ ਮਿਲਦੇ ਨੇ, ਪਰ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਕਿ ਤੁਸੀਂ ਇਸ ਗੱਲ ਨੂੰ ਇੱਥੇ ਹੀ ਦੱਬ ਦਿਓ, ਜੇ ਰੌਲਾ ਪਾਓਗੇ ਤਾਂ ਤੁਹਾਡੇ ਉੱਤੇ ਕੇਸ ਦਰਜ ਕੀਤਾ ਜਾਊਗਾ। ਲੜਕੀ ਦੇ ਪਿਤਾ ਨੂੰ ਇਹ ਗੱਲ ਕਹੀ ਜਾਂਦੀ ਹੈ। ਤੋ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਰਦਾਰ ਰਘਬੀਰ ਸਿੰਘ ਜੀ ਸਿੰਘ ਸਾਹਿਬ ਦੇ ਚਰਨਾਂ 'ਚ ਬੇਨਤੀ ਕੀਤੀ ਆ, ਉਹਨਾਂ ਨੂੰ ਵੀਡੀਓ ਭੇਜੀ ਆ। ਸਿੰਘ ਸਾਹਿਬ ਸਰਦਾਰ ਰਣਜੀਤ ਸਿੰਘ ਜੀ ਪਟਨਾ ਸਾਹਿਬ, ਉਹਨਾਂ ਨਾਲ ਵੀ ਮੈਂ ਬਚਨ ਬਿਲਾਸ ਕੀਤੇ ਨੇ ਫੋਨ ਤੇ, ਉਹਨਾਂ ਨੂੰ ਵੀ ਵੀਡੀਓ ਭੇਜੀ ਆ। ਗਿਆਨੀ ਹਰਪ੍ਰੀਤ ਸਿੰਘ ਸਿੰਘ ਸਾਹਿਬ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ, ਉਹਨਾਂ ਨੂੰ ਵੀਡੀਓ ਭੇਜੀ ਆ, ਪਰ ਉਹਨਾਂ ਨਾਲ ਮੇਰੀ ਗੱਲ ਫੋਨ ਤੇ ਨਹੀਂ ਹੋ ਸਕੀ, ਬਿਜੀ ਆ ਰਿਹਾ ਸੀ ਫੋਨ ਉਹਨਾਂ ਦਾ। ਮੈਂ ਬੇਨਤੀ ਕਰਾਂ, ਜੋ ਜ਼ਿੰਮੇਵਾਰ ਨੇ ਸਮੂਹ ਸੁਸਾਇਟੀਆਂ ਜਥੇਬੰਦੀਆਂ ਦੇ, ਨਿਹੰਗ ਸਿੰਘ ਜਥੇਬੰਦੀਆਂ, ਜੇ ਸਾਨੂੰ ਅਕਾਲ ਤਖਤ ਸਾਹਿਬ ਵੱਲੋਂ ਕੋਈ ਕਾਲ ਆਉਂਦੀ ਹੈ ਯੂਪੀ ਦੇ ਵਿੱਚ ਇਕੱਠ ਕਰਨ ਦੀ ਜਾਂ ਕਿ ਉਸ ਥਾਣੇ ਦਾ ਘਿਰਾਓ ਕਰਨ ਦੀ, ਕਿਉਂਕਿ ਜਿੱਥੇ ਵੀ ਗੁਰਸਿੱਖ ਬੈਠੇ ਨੇ, ਗੁਰੂ ਪਿਆਰਿਓ, ਸਾਨੂੰ ਕਿਉਂ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਖਾਸ ਕਰਕੇ ਗ੍ਰੰਥੀ ਸਿੰਘਾਂ ਨੂੰ। ਆ ਪਿਛਲੇ ਦਿਨੀਂ ਇੱਕ ਸਾਡੇ ਸੁਖਬੀਰ ਸਿੰਘ ਜੀ ਬਾਦਲ, ਉਹ ਵੀ ਗੱਲ ਕਹਿ ਰਹੇ ਸੀ ਵੀ ਬੇਅਦਬੀਆਂ ਜਿਹੜੀਆਂ ਜੀ 75% ਗ੍ਰੰਥੀਆਂ ਨੇ ਕਰਵਾਈਆਂ ਨੇ ਤਾਂ ਕਿ ਉਹਨਾਂ ਦੀਆਂ ਤਨਖਾਹਾਂ ਘੱਟ ਨੇ। ਨਹੀਂ, ਨਹੀਂ, ਇਹ ਗੱਲ ਨਹੀਂ ਹੋ ਸਕਦੀ ਬਿਲਕੁਲ। ਗੁਰੂ ਮਹਾਰਾਜ ਦਾ ਜਿਹੜਾ ਵਜ਼ੀਰ ਹੈ, ਉਹ ਇਹ ਕੰਮ ਨਹੀਂ ਕਰ ਸਕਦਾ। ਲੋਕਾਂ ਦੀਆਂ ਪਤਾ ਨਹੀਂ ਕਿਹੋ ਜਿਹੀਆਂ ਨਜ਼ਰਾਂ ਨੇ ਤੇ ਕਿਹੋ ਜਿਹੀਆਂ ਨਜ਼ਰਾਂ ਨਾਲ ਦੇਖ ਕੇ ਇਹੋ ਜਿਹੀ ਗੱਲ ਕਹਿ ਦਿੰਦੇ ਨੇ। ਤੇ ਸਾਨੂੰ ਅੱਜ ਗੁਰੂ ਮਹਾਰਾਜ ਦੇ ਵਜ਼ੀਰਾਂ ਦਾ ਸਤਿਕਾਰ ਕਰਨਾ ਚਾਹੀਦਾ ਜਿੱਥੇ ਬੈਠੇ ਆ। ਜੇ ਅਸੀਂ ਪਹਿਲੇ ਨੰਬਰ ਤੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਤਾਂ ਦੂਸਰੇ ਨੰਬਰ ਤੇ ਮਹਾਰਾਜ ਦਾ ਵਜ਼ੀਰ ਹੈ। ਅਸੀਂ ਗੁਰੂ ਗ੍ਰੰਥ ਸਾਹਿਬ ਜਿੰਨਾ ਉਹਦਾ ਸਤਿਕਾਰ ਕਰੀਏ, ਉਹਨੂੰ ਮਾਣ ਦਈਏ, ਉਹਨੂੰ ਪਿਆਰ ਦਈਏ, ਉਹਦੇ ਨਾਲ ਖੜੀਏ, ਉਹਦੇ ਦੁੱਖ ਸੁੱਖ ਦੇ ਸੀਰੀ ਬਣੀਏ, ਨਾ ਕਿ ਇਹ ਹੋਵੇ ਵੀ ਗ੍ਰੰਥੀ ਨਾਲ ਚੰਗਾ ਹੋ ਗਿਆ ਤੇ ਅਸੀਂ ਅੰਦਰ ਵੜ ਕੇ ਬਹਿ ਜਾਈਏ। ਕੱਲੀ ਗ੍ਰੰਥੀ ਸਿੰਘਾਂ ਦੀ ਵਾਰੀ ਨਹੀਂ, ਫਿਰ ਸਾਰਿਆਂ ਦੀ ਵਾਰੀ ਆਉਣ ਵਾਲੀ ਆ। ਕੱਲੇ ਕੱਲੇ ਨਾਲ ਇਹੀ ਹਾਲ ਹੋਣਾ ਜਿਹੜਾ ਹੋ ਰਿਹਾ। ਇਸ ਕਰਕੇ ਸਮੂਹ ਜਥੇਬੰਦੀਆਂ ਦੇ ਚਰਨਾਂ ਵਿੱਚ ਮੈਂ ਬੇਨਤੀ ਕਰੂੰਗਾ ਕਿ ਵੱਧ ਚੜ੍ਹ ਕੇ ਆਪਾਂ ਇਸ ਗੱਲ ਨੂੰ ਲਈਏ ਕਿ ਪਿੰਡ ਪਿਪਰੀਆ ਮਾਜਰਾ, ਤਹਿਸੀਲ ਪੂਰਨਪੁਰ, ਜ਼ਿਲ੍ਹਾ ਪੀਲੀਭੀਤ, ਉਤਰ ਪ੍ਰਦੇਸ਼, ਯੂਪੀ ਦੇ ਵਿੱਚ ਇਹ ਘਟਨਾ ਵਾਪਰੀ ਆ 27 ਤਰੀਕ ਨੂੰ, 27 ਮਈ ਨੂੰ, ਤੇ ਅੱਜ ਸਾਡੇ ਕੋਲੇ ਵੀਡੀਓ ਦੇ ਰੂਪ ਵਿੱਚ ਆਈ ਆ। ਮੈਂ ਸਮੂਹ ਸਿੱਖ ਸੰਤ ਜਥੇਬੰਦੀਆਂ ਦੇ ਚਰਨਾਂ ਵਿੱਚ ਬੇਨਤੀ ਕਰਾਂਗਾ ਤੇ ਸਾਡੇ ਇੰਟਰਨੈਸ਼ਨਲ ਸੰਤ ਸਮਾਜ ਦੇ ਪ੍ਰਮੁੱਖ ਸੇਵਾਦਾਰ ਸੰਤ ਬਾਬਾ ਸ਼ਮਸ਼ੇਰ ਸਿੰਘ ਜੀ ਜਗੇੜਾ, ਉਹਨਾਂ ਨਾਲ ਵੀ ਬਚਨ ਬਿਲਾਸ ਹੋਇਆ। ਉਹ ਵੀ ਕਹਿੰਦੇ ਆਪਾਂ ਪ੍ਰੋਗਰਾਮ ਉਲੀਕ ਰਹੇ ਹਾਂ ਉਹਨਾਂ ਦਾ ਸਹਿਯੋਗ ਦੇਣ ਵਾਸਤੇ। ਗੁਰੂ ਪਿਆਰਿਓ, ਜਿਨ੍ਹਾਂ ਦੇ ਉੱਤੇ ਇਹ ਘਟਨਾ ਵਾਪਰੀ ਆ ਤੇ ਆਪਾਂ ਸਮੁੱਚੀ ਸਿੱਖ ਕੌਮ ਉਹਨਾਂ ਦੇ ਨਾਲ ਖੜੀਏ, ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਨਾਲ ਖੜ੍ਹ ਜਾਈਏ, ਤਾਂ ਕਿ ਸਾਡੇ ਇਹੋ ਜਿਹੀਆਂ ਘਿਨਾਉਣੀਆਂ ਕਾਰਵਾਈਆਂ ਕਰਨ ਵਾਲਿਆਂ ਨੂੰ ਪਤਾ ਲੱਗ ਜਾਏ ਕਿ ਇਹਨਾਂ ਦੇ ਪਿੱਛੇ ਕੋਈ ਤਾਕਤ ਹੈਗੀ ਆ। ਦੇ ਭਰਾਵੋ, ਜੇ ਇਕੱਲੇ ਇਕੱਲੇ ਰਹੋਗੇ ਤੇ ਸਾਡਾ ਹਾਲ ਕੀ ਹੋ ਰਿਹਾ। ਇਸ ਕਰਕੇ ਇੱਕ ਹੋਣ ਦੀ ਲੋੜ ਆ। ਗੁਰੂ ਦੇ ਝੰਡੇ ਥੱਲੇ ਇਕੱਠੇ ਹੋ ਜਾਈਏ। ਨਿੱਕੀਆਂ ਨਿੱਕੀਆਂ ਗੱਲਾਂ ਦੇ ਸਾਡੇ ਗਿਲੇ ਸ਼ਿਕਵੇ ਹੁੰਦੇ ਨੇ, ਪਾਰਟੀ ਬਾਜ਼ੀਆਂ ਹੁੰਦੀਆਂ, ਪਰ ਜਿੱਥੇ ਸਾਡੀ ਧੀ ਭੈਣ ਦਾ ਮਸਲਾ ਆ ਜਾਏ, ਉੱਥੇ ਸਾਨੂੰ ਸਾਰਿਆਂ ਨੂੰ ਇੱਕ ਹੋ ਜਾਣਾ ਚਾਹੀਦਾ। ਤੇ ਇਸ ਤਰ੍ਹਾਂ ਨਹੀਂ ਹੈ ਵੀ ਆਪਾਂ ਤਾਂ ਅੰਦਰ ਵੜ ਜਾਈਏ, ਆਪਾਂ ਕੀ ਲੈਣਾ। ਜੇ ਸਾਨੂੰ ਕੋਈ ਕੌਮ ਦੇ ਜਿਹੜੇ ਮਹਾਨ ਜਥੇਦਾਰ ਨੇ ਕਾਲ ਦਿੰਦੇ ਆ ਤੇ ਸਾਨੂੰ ਉਹਨਾਂ ਦੇ ਨਾਲ ਸਹਿਯੋਗ ਦੇਣਾ ਚਾਹੀਦਾ ਜੀ। ਇਹਨਾਂ ਹੀ ਸ਼ਬਦਾਂ ਦੇ ਨਾਲ ਬਾਬਾ ਲਾਲ ਸਿੰਘ ਭੀਖੀ ਆਪ ਜੀ ਤੋਂ ਖਿਮਾ ਚਾਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ